ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੰਨਿਆਸੀ ਹੋਣ ਦੇ ਨਾਤੇ, ਪਹਿਲਾਂ ਪੋਲੀਟੀਕਲ ਸੀ ਪਰ ਹੁਣ ਸੰਨਿਆਸੀ ਆ, ਉਹਦੇ ਜਿਹੜਾ ਚਾਰ ਸੌ ਪਾਰ ਵਾਲਾ ਨਾਰਾ ਸੀ, ਅੱਜ ਇੰਨਾ ਜਿਹੜੇ ਜਨਤਾ ਜਨਾਰਦਨ ਖੜਾ ਹੈ, ਵੋਟਰ ਖੜੇ ਨੇ, ਜਿਹੜੇ ਲੋਕਤੰਤਰ ਦੇ ਮਤਲਬ ਕਿ ਹਾਮੀ ਨੇ, ਗਰੰਟਡ ਤੌਰ ਤੇ ਇੱਕ ਗੱਲ ਦੱਸਣੀ ਚਾਹਨਾ ਤੁਹਾਨੂੰ ਵੀ ਚਾਰ ਸੌ ਪੰਦਰਾਂ ਦਾ ਜਿਹੜਾ ਅੰਕੜਾ ਹੈ ਦਸ ਤੋਂ ਪੰਦਰਾਂ ਦੇ ਵਿੱਚ, ਪਰਸੋਂ ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਉਣਗੇ, ਤੁਸੀਂ ਇਸ ਗੱਲ ਨੂੰ ਨੋਟ ਕਰ ਲਿਓ ਵੀ ਚਾਰ ਤੋਂ ਦਸ ਤੋਂ ਲੈ ਕੇ ਚਾਰ ਸੌ ਪੰਦਰਾਂ ਚ ਬੀਜੇਪੀ ਜਿਹੜੀ ਆ ਭਾਰਤ ਸਰਕਾਰ ਸਥਾਪਿਤ ਕਰਨ ਜਾ ਰਹੀ ਹੈ। ਉਹਦੇ ਵਿੱਚ ਜਿਹੜਾ ਪਟਿਆਲਾ ਸੀਟ ਦਾ ਯੋਗਦਾਨ ਹੈ, ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਇਤਿਹਾਸਕ ਨਗਰੀ ਜਿਹੜੀ ਕਸਬਾ ਰੁੜਕੀ ਬਹਾਦਰਗੜ੍ਹ ਹੈ, ਇਹਦਾ ਜਿਹੜੇ ਦਸ ਬੂਥਾਂ ਦਾ ਯੋਗਦਾਨ ਹੈ ਉਹ ਆਪਣੇ ਆਪ 'ਚ ਹੋਏਗਾ। ਸੱਠ ਪਰਸੈਂਟ ਵੋਟ ਹੈ ਜਿਹੜੀ ਸੌ ਚੋਂ ਸੱਠ ਵੋਟਾਂ ਜਿਹਨੂੰ ਕਹੀਦਾ, ਉਹ ਤਰਜਮਾਨ ਤੇ ਜਿਹੜੇ ਬਹਾਦਰਗੜ੍ਹ ਦੇ ਦਸ ਬੂਥ ਹੈ, ਇਹਨਾਂ ਚੋਂ ਸੱਠ ਪਰਸੈਂਟ ਪੋਲਿੰਗ ਹੈ ਜਿਹੜੀ ਨਰਿੰਦਰ ਭਾਈ ਮੋਦੀ ਦੇ ਚਾਰ ਸੌ ਪਾਰ ਦੇ ਨਾਅਰੇ ਤੇ ਹੋ ਰਹੀ ਹੈ।
ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਤਿੰਨ ਜ਼ੀਰੋ ਤੇਰਾਂ ਜ਼ੀਰੋ ਦਾ ਨਾਰਾ ਲੈ ਕੇ ਚੱਲ ਰਹੇ ਆ, ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ ਪੰਜਾਬ ਦੇ ਵਿੱਚ?
ਮੈਂ ਕਿਸੇ ਨੂੰ ਮਾੜਾ ਜਾਂ ਚੰਗਾ ਨਹੀਂ ਦੇਖ ਰਿਹਾ। ਸਾਡੀ ਤਾਂ ਅਰਜਨ ਦੇ ਤੀਰ ਤਰ੍ਹਾਂ ਇੱਕੋ ਹੀ ਨਿਸ਼ਾਨਾ ਹੈ, ਮੱਛੀ ਦੀ ਅੱਖ, ਚਾਰ ਸੌ ਪਾਰ। ਤੇ ਚਾਰ ਤਰੀਕ ਨੂੰ ਬਾਰਾਂ ਵਜੇ ਤੁਹਾਨੂੰ ਇਹ ਗੱਲ ਕਲੀਅਰ ਹੋ ਜਾਏਗੀ ਵੀ ਕਿਹਦਾ ਕੀ ਵਾਅਦਾ ਸੀ ਤੇ ਕਿਹਦਾ ਨਹੀਂ ਸੀ। ਸਾਡਾ ਜਿਹੜਾ ਚਾਰ ਸੌ ਪਾਰ ਦਾ ਵਿਜ਼ਨ ਹੈ, ਚਾਰ ਸੌ ਪੰਦਰਾਂ ਸੀਟਾਂ ਨਾਲ ਬਿਲਕੁਲ ਨੀਟ ਐਂਡ ਕਲੀਨ ਜਿੱਤ ਕੇ ਭਾਰਤ ਸਰਕਾਰ ਬਣਾਵਾਂਗੇ।
ਜਿਹੜੇ ਬੀਜੇਪੀ ਦੇ ਤੇਰਾਂ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਹੋ ਰਿਹਾ, ਉਸ ਦੇ ਪੱਖ ਦੇ ਵਿੱਚ ਜਾਂ ਵਿਰੋਧ ਚ ਕੁਝ ਕਹਿਣਾ ਚਾਹੋਗੇ?
ਅੱਜ ਵਿਰੋਧ ਕਿੱਥੇ ਗਿਆ? ਦੇਖੋ ਤੁਸੀਂ, ਲੁਧਿਆਣਾ ਸੀਟ ਦੇ ਉੱਤੇ ਜਿਹੜੀ ਰੂਲਿੰਗ ਪਾਰਟੀ ਹੈ ਉਹਨਾਂ ਦੇ ਬੂਥ ਨਹੀਂ ਲੱਗੇ, ਜਿਹੜੇ ਕਾਂਗਰਸ ਦਾ ਸਟੇਟ ਪ੍ਰੈਜ਼ੀਡੈਂਟ ਲੁਧਿਆਣੇ 'ਚ ਇਲੈਕਸ਼ਨ ਲੜ ਰਿਹਾ ਉਹਦੇ ਬੂਥ ਨਹੀਂ ਲੱਗੇ, ਤੇ ਕੱਲੀ ਬੀਜੇਪੀ ਦੇ ਐਡੇ ਭਾਰੀ ਪੱਧਰ ਦੇ ਬੂਥ ਲੱਗੇ ਆ, ਜਿਹੜਾ ਲਾਈਨਾਂ 'ਚ ਵਰਕਰ ਖੜਾ, ਲਾਈਨਾਂ ਦੇ ਵਿੱਚ ਸਮਰਥਕ ਖੜਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੋਟ ਪੈ ਰਹੀ ਹੈ। ਤੇ ਜਿਹੜੀ ਵੋਟ ਆ, ਵੋਟਰ ਐਡੀ ਖੁਸ਼ੀ ਨਾਲ ਪਾ ਰਿਹਾ ਜਿਵੇਂ ਦੀਵਾਲੀ ਨੂਮਾ ਕੋਈ ਪਰਵ ਹੁੰਦਾ। ਜੇ ਪਟਿਆਲਾ ਸੀਟ ਦੀ ਗੱਲ ਕਰੀਏ, ਪਟਿਆਲਾ ਸੀਟ ਕਿਸੇ ਨੇ ਸੋਚੀ ਸੀ ਇੰਨਾ ਵਿਰੋਧ, ਰੋਕ ਟੋਕ? ਅੱਜ ਕੱਲੇ ਕੱਲੇ ਪਿੰਡ 'ਚ ਬੂਥ ਲੱਗਾ ਤੇ ਪੀਸਫੁਲੀ ਵੋਟ ਪੈ ਰਹੀ ਹੈ। ਗੇਜਾ ਰਾਮ ਵਾਲਮੀਕੀ ਜੀ ਸਭ ਤੋਂ ਲੇਟ ਟਿਕਟ ਮਿਲੀ ਹੈ ਤੇ ਪੰਜਾਬ ਸਭ ਤੋਂ ਅੱਗੇ ਚੱਲ ਰਹੇ ਹੈ। ਇਹ ਇਤਿਹਾਸ ਸਿਰਜਣ ਜਾ ਰਹੀ ਹੈ ਬੀਜੇਪੀ, ਜਿਹਦਾ ਇੱਥੇ ਸਿੰਗਲ ਐਮਐਲਏ ਬਣਾਉਣਾ ਮੁਸ਼ਕਲ ਸੀ, ਅੱਜ ਉਹ ਛੇ ਸਾਂਸਦ ਬਣਾਉਣ ਜਾ ਰਹੇ ਆ। ਚਾਰ ਤਰੀਕ ਨੂੰ ਪੰਜ ਛੇ ਸਾਂਸਦ ਪੰਜਾਬ 'ਚ ਜਿੱਤ ਕੇ ਦਿੱਲੀ ਆਵਾਜ਼ ਬੁਲੰਦ ਕਰਨ ਪਹੁੰਚਣਗੇ ਪੰਜਾਬ ਦੀ।
ਨਰਿੰਦਰ ਮੋਦੀ ਜੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦੇ ਲੋਕਾਂ ਨੇ ਛੇ ਸਾਂਸਦ ਤੁਹਾਡੇ ਕਹਿਣ ਮੁਤਾਬਕ ਜਿੱਤੇ, ਉਸ ਤੋਂ ਬਾਅਦ ਪੰਜਾਬ ਵਾਸਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਇਹ ਸਨਾਤਨ ਮਤ ਹੈ, ਸਨਾਤਨ ਮੱਤੀਆਂ ਦੀ ਗੱਲ ਕਰਾਂਗੇ, ਜਿਹੜੇ ਛੇ ਸਾਂਸਦ ਦੇ ਰਹੇ ਆ ਸਨਾਤਨੀ ਦੇ ਰਹੇ ਆ, ਤੇ ਅਸੀਂ ਗਿਆਨ ਵਿਆਪੀ ਤੇ ਮਥੁਰਾ ਦੀ ਗੱਲ ਕਰਾਂਗੇ। ਬਾਕੀ ਤਾਂ ਜਿਹੜਾ ਜੀਵਨ ਹੈ, ਜਿਹੜਾ ਨਿਰਵਾਹ ਅਸੀਂ ਕਰ ਹੀ ਰਹੇ ਆ ਤੇ ਮੋਦੀ ਜੀ ਕਰਵਾ ਹੀ ਰਹੇ ਆ। ਮੋਦੀ ਜੀ ਨੂੰ ਇੱਕੋ ਬੇਨਤੀ ਆ ਵੀ ਤੁਸੀਂ ਚਾਰ ਸੌ ਦਸ ਚਾਰ ਸੌ ਬਾਰਾਂ ਸੀਟਾਂ ਨਾਲ ਦੁਬਾਰਾ ਲੋਕ ਸਭਾ ਸੰਭਾਲਣ ਜਾ ਰਹੇ ਹੋ ਤੇ ਜਿਹੜੇ ਨਾਰੇ ਨਾਲ ਸੰਭਾਲ ਰਹੇ ਹੋ, ਸਨਾਤਨ ਮਤ ਦਾ ਨਾਰਾ ਨਾ ਭੁੱਲਿਓ, ਸਾਨੂੰ ਗਿਆਨ ਵਿਆਪੀ ਤੇ ਮਥੁਰਾ ਲੈ ਕੇ ਦੇ ਦਿਓ। ਦੁਬਾਰਾ ਫਿਰ ਜਦੋਂ ਯਾਦ ਕਰੋਗੇ ਭਾਰਤੀ ਹਿੰਦੂ ਤੁਹਾਡੇ ਨਾਲ ਖੜ ਕੇ। ਇਹ ਚਾਰ ਸੌ ਪੰਦਰਾਂ ਦਸ ਦਾ ਜਿਹੜਾ ਅੰਕੜਾ, ਇਹ ਨਹੀਂ ਕਿਤੇ ਪੰਜ ਸੌ ਚਾਲੀ ਬਿਆਲੀ ਦੀ ਪਹੁੰਚਾ ਕੇ ਛੱਡੇ।
ਜੇ ਗੱਲ ਕਰੀਏ ਸਨਾਤਨੀਆਂ ਦੀ, ਜਿਹੜਾ ਰਾਮ ਮੰਦਿਰ ਬਣਾਇਆ ਉਸ ਦੇ ਨਾਮ ਤੇ ਵੋਟਾਂ ਮੰਗੀਆਂ ਜਾ ਰਹੀਆਂ ਬਹੁਤ ਪਹਿਲ ਦੇ ਆਧਾਰ ਤੇ, ਕੀ ਲੱਗਦਾ ਵਿਕਾਸ ਵੀ ਹੋਣਾ ਚਾਹੀਦਾ ਕਿ ਇਸੇ ਤਰ੍ਹਾਂ ਦੇ ਜਿਹੜੇ ਵੱਡੇ ਕੰਮ ਨੇ ਉਹੀ ਬਹੁਤ ਜ਼ਰੂਰਤ ਹੈ?
ਬਿਲਕੁਲ ਜੀ। ਦੇਖੋ, ਵਿਕਾਸ ਬਹੁਤ ਜ਼ਰੂਰੀ ਹੈ, ਵਿਕਾਸ ਹੋ ਰਿਹਾ, ਪਰ ਰਾਜਨੀਤੀ ਦੇ ਨਾਲ ਨਾਲ ਧਰਮ ਬਹੁਤ ਜ਼ਰੂਰੀ ਹੈ। ਜਿਸ ਪ੍ਰਕਾਰ ਸੱਠ ਸਾਲਾਂ 'ਚ ਸਨਾਤਨ ਧਰਮ ਤੇ ਕਾਂਗਰਸ ਪਾਰਟੀ ਨੇ ਹਮਲੇ ਕਰਕੇ ਡੈਮੇਜ ਕੀਤਾ ਸੀ, ਉਸ ਯੁੱਗ ਪੁਰਸ਼ ਨੇ ਦਸ ਸਾਲ 'ਚ ਸੇਵਾ ਕਰਕੇ ਉਹਨੂੰ ਦੁਬਾਰਾ ਰਿਪੇਅਰ ਕੀਤਾ ਸਨਾਤਨ ਨੂੰ, ਤੇ ਸਨਾਤਨੀ ਆਪਣਾ ਜਿਹੜਾ ਫਰਜ਼ ਹੈ ਬਖੂਬੀ ਨਿਭਾ ਰਹੇ ਆ, ਨਿਭਾ ਕੇ ਚਾਰ ਸੌ ਪੰਦਰਾਂ ਸੀਟਾਂ ਨਾਲ ਉਹਨੂੰ ਦੁਬਾਰਾ ਫਿਰ ਦੇਸ਼ ਦੀ ਵਾਗਡੋਰ ਫੜਾਉਣ ਜਾ ਰਹੇ ਹਾਂ। ਤੇ ਕਾਮਨਾ ਕਰਦੇ ਹਾਂ ਵੀ ਗਿਆਨ ਵਿਆਪੀ ਦੇ ਵਿੱਚ ਤੇ ਮਥੁਰਾ ਦੇ ਵਿੱਚ ਜਿਵੇਂ ਰਾਮ ਮੰਦਿਰ ਦੀ ਸਥਾਪਨਾ ਕੀਤੀ ਹੈ, ਉਵੇਂ ਸ਼੍ਰੀ ਕ੍ਰਿਸ਼ਨ ਲੱਲਾ ਦੀ ਸਥਾਪਨਾ ਕਰਕੇ, ਭਗਵਾਨ ਸ਼ਿਵ ਦੀ ਸਥਾਪਨਾ ਕਰਕੇ ਸਾਨੂੰ ਜਿਹੜਾ ਸਾਡਾ ਸਨਾਤਨੀਆਂ ਦਾ ਗਿਫਟ ਆ ਉਹ ਦੇਣ।
ਇੱਕ ਲਾਸਟ ਸਵਾਲ ਆ ਜੀ ਵੀ ਰਾ- ਜਿਹੜਾ ਕੜਾਮ ਵਿਖੇ ਸ਼੍ਰੀ ਰਾਮ ਮੰਦਿਰ ਕਿਹਾ ਜਾ ਰਿਹਾ, ਦੂਜੇ ਪਾਸੇ ਸ਼੍ਰੀ ਰਾਮ ਮੰਦਿਰ ਅਯੋਧਿਆ ਦਾ, ਤੁਸੀਂ ਸਨਾਤਨੀ ਹੋਣ ਦੇ ਨਾਤੇ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਕੋਲ ਆ, ਕੀ ਮੰਨਦੇ ਹੋ ਕਿ ਇਸ ਜਿਹੜਾ ਮੰਦਿਰ ਆ ਇਸ ਬਾਰੇ ਵੀ ਧਿਆਨ ਦੇਣਾ ਚਾਹੀਦਾ?
ਹਾਂ, ਦੇਖੋ, ਇਹ ਨਨਿਹਾਲ ਹੈ, ਨਾਨਕੇ ਦਾਦਕਿਆਂ ਨਾਲੋਂ ਚੰਗੇ ਹੁੰਦੇ ਤੇ ਦਾਦਕੇ ਨਾਨਕਿਆਂ ਦੇ ਚੰਗੇ ਹੁੰਦੇ ਆ। ਇਸ ਕਰਕੇ ਜਿਹੜੇ ਨਾਨਕੇ ਆ ਉੱਥੇ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਸੈਂਟਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤੇ ਅੱਗੋਂ ਦੇਗੀ ਵੀ ਬਿਲਕੁਲ ਸਹਿਯੋਗੀ ਬਣ ਕੇ ਇਹ ਨਾਨਕਿਆਂ ਦਾ ਘਰ ਵੀ ਵੱਡੇ ਪੱਧਰ ਤੇ ਉਸਾਰਿਆ ਜਾਏਗਾ।